ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਪਰਮਾਤਮਾ ਭਲੀ ਕਰੇ, ਆਉਣ ਵਾਲਾ ਸਮਾਂ ਚੰਗਾ ਹੋਵੇ। ਸਾਰੇ ਪਾਸੇ ਪਾਣੀ ਹੀ ਪਾਣੀ ਹੋਇਆ ਪਿਆ ਆ। ਦੇਖੋ ਕਿਸ ਤਰ੍ਹਾਂ ਬੰਨ ਟੁੱਟੀ ਜਾਂਦੇ ਆ। ਮੈਂ ਵੀ video ਹੀ ਦੇਖੀਆਂ ਆ, ਮੈਂ ਕਿਹੜਾ ਉੱਥੇ ਗਈ ਆ, ਪਰ ਇੱਥੇ ਵੀ ਲੱਗਦਾ ਹੈ ਕਿ ਜਿਵੇਂ ਸਾਡੀ ਹੀ ਗਲਤੀ ਹੋਵੇ। ਕਿਉਂ ਤੁਸੀਂ ਕਹਿਣਾ ਵੀ ਇਹ ਕਿਸ ਤਰ੍ਹਾਂ ਦੀ ਗੱਲ ਕੀਤੀ? ਇਹ ਗੱਲ ਇਸ ਤਰ੍ਹਾਂ ਆ ਵੀ ਦੇਖੋ, ਜਿੱਥੇ ਵੀ ਆਪਾਂ ਕਿਤੇ ਬੰਨ ਟੁੱਟਿਆ ਹੋਇਆ ਦੇਖਦੇ ਆ, ਉੱਥੇ ਦਰਖਤ ਨਹੀਂ ਹੈਗੇ। ਪਰਮਾਤਮਾ ਕਰੇ ਹੁਣ ਦਾ ਟਾਈਮ ਸੁੱਖ ਸਵੇਲੀ ਨਿਕਲ ਜਾਵੇ, ਕਿਸੇ ਦਾ ਕੋਈ ਨੁਕਸਾਨ ਨਾ ਹੋਵੇ। ਪਰ ਨੁਕਸਾਨ ਤਾਂ ਬਹੁਤ ਹੋ ਚੁੱਕੇ ਆ, ਘਰ ਵੀ ਢਹਿ ਚੁੱਕੇ ਆ, ਫਸਲਾਂ ਬਰਬਾਦ ਹੋ ਗਈਆਂ। ਇਹ ਹੁਣ ਪਤਾ ਨਹੀਂ ਕਦੋਂ ਜਾ ਕੇ ਇਹ ਘਾਟਾ ਜਿਹੜਾ ਆ ਪੂਰਾ ਹੋਊਗਾ। ਕਹਿੰਦੇ ਹੁੰਦੇ ਆ ਇਹ ਫਸਲਾਂ ਬਰਬਾਦ ਹੋ ਗਈਆਂ ਜਾਂ ਘਰ ਢੱਠ ਗਏ, ਪਰਮਾਤਮਾ ਕਰੂਗਾ ਕਿਤੇ, ਕਹਿੰਦੇ ਹੁੰਦੇ ਫਿਰ ਇਹ ਸਭ ਕੁਝ ਠੀਕ ਹੋ ਜਾਊਗਾ। ਪਰ ਜੇ ਸਾਡਾ ਜਾਨੀ ਨੁਕਸਾਨ ਹੋ ਜਾਵੇ ਤੇ ਉਹ ਘਾਟਾ ਕਦੇ ਵੀ ਪੂਰਾ ਨਹੀਂ ਹੁੰਦਾ। ਪਰਮਾਤਮਾ ਕਰੇ ਇੱਦਾਂ ਕਿਸੇ ਦੇ ਨਾਲ ਨਾ ਹੋਵੇ ਕਿ ਕਿਸੇ ਦੀ ਕੋਈ ਜਾਨ ਗਈ ਹੋਵੇ। ਹਾਂਜੀ, ਹੁਣ ਜਦੋਂ ਇਹ ਸਮਾਂ ਸੁੱਖ ਸਵੀਲੀ ਪਰਮਾਤਮਾ ਲੰਘਾ ਦੇਵੇ, ਆਪਾਂ ਕੀ ਕਰਨਾ ਆ? ਬੰਨ ਬਣਾ ਕੇ ਆਪਾਂ ਦਰਖਤ ਉੱਤੇ ਜ਼ਰੂਰ ਲਗਾਉਣੇ ਆ। ਜਿਨ੍ਹਾਂ ਵੀ ਵੀਰਾਂ ਦੇ ਲਾਗੇ ਲਾਗੇ ਖੇਤ ਹੈਗੇ ਆ, ਜਿਹੜੇ ਵੀ ਉੱਥੇ ਸੇਵਾ ਕਰਦੇ ਆ, ਇਹ ਜ਼ਰੂਰ ਅੱਗੇ ਤੋਂ ਮੇਰੇ ਧਿਆਨ ਵਿੱਚ ਗੱਲ ਰੱਖਣੀ ਆ ਕਿ ਬੰਨ ਬਣਾ ਕੇ ਉੱਤੇ ਦਰਖਤ ਉਹ ਲਾਉਣੇ ਆ ਜਿਨ੍ਹਾਂ ਦੀਆਂ ਜੜ੍ਹਾਂ ਡੂੰਘੀਆਂ ਹੋਣ। ਜੇ ਜੜ੍ਹਾਂ ਡੂੰਘੀਆਂ ਹੋਣਗੀਆਂ, ਉਹੀ ਮ ਮਿੱਟੀ ਦੀ ਜਿਹੜੀ ਪਕੜ ਆ ਉਹ ਬਣਾ ਕੇ ਰੱਖਦੀਆਂ ਆ। ਇਹਦੇ ਨਾਲ ਫਿਰ ਕੀ ਹੁੰਦਾ ਆ, ਬੰਨ ਜਿਹੜਾ ਉਹ ਨਹੀਂ ਟੁੱਟਦਾ ਹੈਗਾ। ਜਦੋਂ ਬੰਨ ਪਕੜ ਜ਼ਿਆਦਾ ਹੋਊਗੀ ਅਤੇ ਮਿੱਟੀ ਨਹੀਂ ਰੁੜੂਗੀ ਅਤੇ ਬੰਨ ਵੀ ਨਹੀਂ ਟੁੱਟੂਗਾ ਅਤੇ ਹੜ੍ਹ ਨਹੀਂ ਆਉਣਗੇ, ਸਾਡੀਆਂ ਫਸਲਾਂ ਨਹੀਂ ਖਰਾਬ ਹੋਣਗੀਆਂ, ਸਾਡੇ ਘਰ ਜਿਹੜੇ ਆ ਨਹੀਂ ਢੱਠਣਗੇ। ਇਸੇ ਕਰਕੇ ਹੈ ਨਾ ਜਿਹੜੇ ਸਾਨੂੰ ਦਰਖਤ ਲਾਉਣੇ ਬਹੁਤ ਜ਼ਰੂਰੀ ਆ। ਸਾਨੂੰ ਇਹ ਹੜ੍ਹਾਂ ਤੋਂ ਵੀ ਬਚਾਉਂਦੇ ਆ, ਸਾਨੂੰ ਇਹ ਸੋਕੇ ਤੋਂ ਵੀ ਬਚਾਉਂਦੇ ਆ। ਇਸ ਕਰਕੇ ਦਰਖਤ ਜਿਹੜੇ ਆ, ਹੁਣ ਮੈਂ ਦੇਖਿਆ ਇੱਕ ਥਾਂ ਉਹ ਉੱਧਰੋਂ ਤਾਂ ਹੜ੍ਹ ਆਇਆ ਪਿਆ ਆ, ਉਹ ਬੰਨ ਤੋਂ ਦਰਖਤ ਵੱਢੀ ਜਾਂਦੇ ਆ। ਵੀ ਦੱਸੋ, ਇਹ ਦਰਖਤ ਵੱਢੋਗੇ ਤਾਂ ਇਹ ਆਪਣਾ ਹੀ ਨੁਕਸਾਨ ਆ, ਇਹ ਕਿਸੇ ਦਾ ਨੁਕਸਾਨ ਨਹੀਂ ਹੈਗਾ। ਸਾਨੂੰ ਦਰਖਤ ਵੱਢਣੇ ਨਹੀਂ ਚਾਹੀਦੇ। ਇਹ ਟਮਾ ਸਮਾਂ ਜਿਹੜਾ ਹੈ ਨਾ ਲੰਘ ਜਾਂਦਾ ਆ ਅਤੇ ਸਗੋਂ ਦਰਖਤ ਹੋਰ ਲਾਓ, ਸੰਘਣੇ ਦਰਖਤ ਲਾਓ, ਜਿਵੇਂ ਕਿੱਕਰਾਂ ਹੋਈਆਂ, ਟਾਹਲੀਆਂ ਹੋਈਆਂ, ਇਹਨਾਂ ਦੀਆਂ ਜੜ੍ਹਾਂ ਜਿਹੜੀਆਂ ਆ ਡੂੰਘੀਆਂ ਹੁੰਦੀਆਂ ਆ, ਇਹ ਮਿੱਟੀ ਦੀ ਪਕੜ ਨੂੰ ਬਣਾ ਕੇ ਰੱਖਦੀਆਂ ਆ। ਅੱਗੇ ਕਿਤੇ ਵੀ ਹੁੰਦਾ ਸੀਗਾ, ਜ਼ਿਆਦੀਆਂ ਕਿੱਕਰਾਂ ਹੀ ਲਾਈਆਂ ਜਾਂਦੀਆਂ ਸੀ। ਮੈਨੂੰ ਲੱਗਦਾ ਹੁਣ ਤਾਂ ਕਿਤੇ ਕਿੱਕਰ ਦਾ ਦਰਖਤ ਦੇਖਣ ਨੂੰ ਬਹੁਤ ਘੱਟ ਕਿਤੇ ਹੀ ਹੋਊਗਾ ਵੀ ਮਿਲਦਾ ਹੋਊਗਾ, ਨਹੀਂ ਤਾਂ ਅੱਗੇ ਹਰ ਬੰਨ ਦੇ ਉੱਤੇ ਜ਼ਿਆਦਾ ਕਿੱਕਰਾਂ ਹੀ ਹੁੰਦੀਆਂ ਸੀਗੀਆਂ। ਅਤੇ ਮਿਹਰਬਾਨੀ ਕਰਕੇ ਹੁਣ ਦਾ ਇਹ ਸਮਾਂ ਪਰਮਾਤਮਾ ਸੁੱਖ ਸਵੀਲੀ ਲੰਘਾਵੇ ਅਤੇ ਅੱਗੋਂ ਤੁਸੀਂ ਇਹੀ ਕੰਮ ਜਿਹੜਾ ਆ ਕਰਨਾ ਆ, ਬੰਨ ਬਣਾ ਕੇ ਉੱਤੇ ਦਰਖਤ ਵੱਧ ਤੋਂ ਵੱਧ ਲਗਾਉਣੇ ਆ।
ਪਰਮਾਤਮਾ ਭਲੀ ਕਰੇ, ਚੜ੍ਹਦੀ ਕਲਾ ਵਿੱਚ ਰੱਖੇ। ਇੱਕ ਗੱਲ ਹੋਰ ਆ ਜੀ, ਕਹਿੰਦੇ ਆ ਵੀ ਜੇ ਆਪਾਂ ਘਟੀਆ ਸੋਚ ਰੱਖਾਂਗੇ ਤਾਂ ਸਾਡੇ ਨਾਲ ਘਟੀਆ ਹੁੰਦਾ ਆ, ਜੇ ਅਸੀਂ ਚੰਗੀ ਸੋਚ ਰੱਖਾਂਗੇ ਤਾਂ ਸਾਡੇ ਨਾਲ ਚੰਗਾ ਹੁੰਦਾ ਆ। ਹਾਂਜੀ, ਬੇਸ਼ੱਕ ਦੀ ਪਾਣੀ ਜਿੰਨਾ ਮਰਜ਼ੀ ਆਉਂਦਾ ਆ, ਤੁਸੀਂ ਇਹੀ ਅਰਦਾਸ ਕਰੋ ਕਿ ਸਭ ਕੁਝ ਠੀਕ ਹੋ ਰਿਹਾ ਆ। ਬਸ ਪੋਜ਼ੀਟਿਵ ਸੋਚੋ। ਤੁਸੀਂ ਨੈਗੇਟਿਵ ਸੋਚਾਂਗੇ ਤਾਂ ਕਹਿੰਦੇ ਹੁੰਦੇ ਸਾਡੇ ਨਾਲ ਨੈਗੇਟਿਵ ਹੀ ਹੋਊਗਾ। ਜੇ ਆਪਾਂ ਕਵਾਂਗੇ ਸਭ ਕੁਝ ਠੀਕ ਹੋ ਰਿਹਾ ਆ ਤੇ ਸਾਡੇ ਨਾਲ ਸਭ ਕੁਝ ਠੀਕ ਹੀ ਹੋਊਗਾ। ਕਹਿੰਦੇ ਆ ਵੀ ਇਹ ਜਿਹੜਾ ਜਲ ਆ ਨਾ, ਜਲ ਪਾਣੀ ਦੇਵਤਾ ਆ ਇਹ, ਤੇ ਇਹ ਜਿਹੜਾ ਆ ਸਾਡੀ ਗੱਲ ਬਹੁਤ ਜਲਦੀ ਸੁਣਦਾ ਆ। ਇਸ ਕਰਕੇ ਤੁਸੀਂ ਆਪਾਂ ਇਹੀ ਅਰਦਾਸ ਕਰਨੀ ਆ ਕਿ ਪਾਣੀ ਬਿਲਕੁਲ ਠੀਕ ਹੋ ਰਿਹਾ ਆ, ਹੁਣ ਪਾਣੀ ਘੱਟ ਰਿਹਾ ਆ। ਜੇ ਆਪਾਂ ਇਸੇ ਤਰ੍ਹਾਂ ਚੰਗਾ ਸੋਚਾਂਗੇ ਤਾਂ ਸਾਡੇ ਨਾਲ ਚੰਗਾ ਹੀ ਹੋਊਗਾ। ਤੇ ਬਸ ਜੀ, ਮੈਂ ਤਾਂ ਨਾ ਜਿੱਦਾਂ video ਦੇਖਦੀ ਆ, ਮਨ ਬਹੁਤ ਦੁਖੀ ਹੁੰਦਾ ਆ। ਤਾਂ ਕਈ video ਕਹਿੰਦੇ ਆ ਵੀ ਪਤਾ ਨਹੀਂ ਕਾਹਦੇ ਨਾਲ ਬਣਾਉਂਦੇ, ਨਿਆਣੇ ਕਹਿ ਦਿੰਦੇ ਮੰਮੀ ਤੂੰ ਐਵੇਂ ਦੇਖ ਕੇ ਡਰ ਜਾਂਦੀ ਆ। ਪਰ ਡਰ ਜੀ ਬਹੁਤ ਲੱਗਦਾ ਆ, ਕਿਉਂਕਿ ਸਾਡੀ ਵੀ ਜ਼ਮੀਨ ਜਿਹੜੀ ਸੀ ਸਤਲੁਜ ਦਰਿਆ ਦੇ ਨਾਲ ਲੱਗਦੀ ਸੀ ਤੇ ਇਹੀ ਕਾਰਨਾਂ ਕਰਕੇ ਸਾਨੂੰ ਜ਼ਮੀਨ ਜਿਹੜੀ ਵੇਚਣੀ ਪਈ ਸੀ। ਤੇ ਬਸ ਮੈਂ ਇਹੀ ਕਹਿੰਦੀ ਆ ਕਿ ਕੋਈ ਵੀ ਇੱਦਾਂ ਦਾ ਨਾ ਹੋਵੇ ਕਿ ਜਿਨ੍ਹਾਂ ਨੂੰ ਜ਼ਮੀਨ ਇਹਨਾਂ ਚੀਜ਼ਾਂ ਕਰਕੇ ਵੇਚਣੀ ਪਵੇ। ਬਸ ਤੁਸੀਂ ਇਹੀ ਆ ਵੀ ਵੱਧ ਤੋਂ ਵੱਧ ਬੰਨਾਂ ਦੇ ਉੱਤੇ ਦਰਖਤ ਜ਼ਰੂਰ ਲਾਓ ਤਾਂ ਜੋ ਇਹ ਹੜ੍ਹਾਂ ਨੂੰ ਰੋਕ ਸਕਣ। ਜੇ ਤੁਹਾਨੂੰ ਮੇਰੀ ਗੱਲ ਚੰਗੀ ਲੱਗੇ ਤਾਂ ਸ਼ੇਅਰ ਜ਼ਰੂਰ ਕਰ ਦਿਓ।